ਟੋਰਾਂਟੋ ਦੇ ਵਿੱਚ ਜਿਹੜਾ ਮਾਈਗ੍ਰੇਟਰੀ ਬਰਡਸ ਸਾਡੇ ਸਿਆਲਾਂ ਤੇ ਸਪਰਿੰਗ ਦੇ ਵਿੱਚ ਵਾਪਸ ਆਉਂਦੇ ਆ, ਸਿਆਲਾਂ 'ਚ ਜਾਂਦੇ ਨੇ, ਉਹ ਜਿਹੜਾ ਉਹਨਾਂ ਦਾ ਸਿੱਧਾ ਰਾਹ ਉਹ ਟੋਰਾਂਟੋ ਦੇ ਉੱਪਰ ਦੀ ਹੈ, ਉਹਨਾਂ ਦੀ ਉਹ ਲਾਈਨ ਹੈ। ਫਿਰ ਟੋਰਾਂਟੋ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਟੋਰਾਂਟੋ 'ਚ ਸਾਡੇ ਬਿਲਡਿੰਗਸ ਬਹੁਤ ਉੱਚੀਆਂ ਉੱਚੀਆਂ ਬਹੁਤ ਬਿਲਡਿੰਗਸ ਨੇ। ਕੋਈ ਸਮਾਂ ਸੀ ਕੋਈ ਗਿਣਤੀ ਦੀ ਇੱਕ ਅੱਧੀ ਬਿਲਡਿੰਗ ਨਹੀਂ ਸੀ, ਔਰ ਮੇਰੇ ਖਿਆਲ ਲੱਖਾਂ ਪੰਛੀ ਸਾਡੀਆਂ ਬਿਲਡਿੰਗਸ 'ਚ ਵੱਜ ਕੇ ਹਰ ਸਾਲ ਮਰਦੇ ਨੇ। ਪਿਛਲੇ ਕੁਝ ਸਾਲਾਂ ਤੋਂ ਇਸ ਗੱਲ ਦਾ ਘਟੇ ਹੋਏ ਨੇ, ਹਜੇ ਵੀ ਉਵੇਂ ਹੀ ਹੈ। ਕਿਉਂ? ਹਨੇਰੇ ਜਦੋਂ ਮਾਈਗ੍ਰੇਟ ਕਰਦੇ ਆ, ਹਨੇਰੇ 'ਚ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਜਦੋਂ ਲੰਘੇ ਜਾਂਦੇ ਆ ਤਾਂ ਉਹ ਬਿਲਡਿੰਗ ਉਹਨਾਂ ਨੂੰ ਚਾਨਣ ਦਿਸਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸ਼ੀਸ਼ਾ ਹੈ। ਸ਼ੀਸ਼ੇ ਸਿੱਧੇ ਵੱਜਦੇ ਆ। ਸਵੇਰੇ ਬਿਲਡਿੰਗਸ ਵਾਲੇ ਨੂੰ ਇਕੱਠਾ ਕਰਨੇ ਪੈਂਦੇ ਜੀ ਕਈ ਵਾਰੀ। ਉਹ ਪਿਛਲੇ ਕੁਝ ਸਾਲਾਂ ਤੋਂ ਸਾਡੇ ਹੁਣ ਇਹ ਸਿਸਟਮ ਚੱਲਿਆ ਕਿ ਜਿਹੜੀਆਂ ਬਿਲਡਿੰਗਸ ਨੇ ਉਹਦੀਆਂ ਰਾਤ ਨੂੰ ਲਾਈਟਾਂ ਆਫ ਕੀਤੀਆਂ ਜਾਣ। ਇਹ ਕੁਝ ਮਹੀਨਿਆਂ ਵਾਸਤੇ ਇਉਂ ਕੀਤਾ ਜਾਂਦਾ।